ਨੂੰ ਜਿੱਥੋਂ ਤੱਕ ਪਤਾ ਲੱਗਿਆ ਕਿ ਮਿਊਨਿਸਪਲ ਕਮੇਟੀ ਪ੍ਰਧਾਨ ਜੀਆਂ ਦੇ ਦਫ਼ਤਰ ਬੜੀ ਸਫਾਈ ਹੈ। ਕਹਿੰਦੇ ਪ੍ਰਧਾਨ ਜੀ ਆਪਦਾ ਜੋ ਵੀ ਉਹਨਾਂ ਨੂੰ ਕੋਈ ਮਿਲਣ ਜਾਂਦਾ ਹੈ, ਜੁੱਤੀ ਚੱਪਲ ਕਹਿੰਦੇ ਜੀ ਬਾਹਰ ਲਾ ਕੇ ਆਓ, ਤਾਂ ਕਿ ਉਹਨਾਂ ਦਾ ਦਫ਼ਤਰ ਤੇ ਸਫਾਈ ਨੂੰ ਨੁਕਸਾਨ ਨਾ ਹੋ ਜੇ। ਚੰਗੀ ਗੱਲ ਹੈ, ਸਫਾਈ ਹੋਣੀ ਚਾਹੀਦੀ ਹੈ, ਪਰ ਸਵਾਲ ਇਹ ਹੈ ਕਿ ਸ਼ਹਿਰ 'ਚ ਵੀ ਤਾਂ ਸਫਾਈ ਹੋਣੀ ਚਾਹੀਦੀ ਹੈ।
ਇਹ ਹੈ ਜੀ, ਟੀਮਾਂ ਭੇਜੀਆਂ ਹੋਈਆਂ ਨੇ। ਟੀਮਾਂ ਦੇ ਵਿੱਚ ਇੱਕ MPH, ਇੱਕ ਆਸ਼ਾ ਵਰਕਰ, ਇੱਕ ਬਰੀਡਰ, ਉਹ ਚੈੱਕ ਕਰਦੇ ਨੇ। ਐਂ ਲਗਾ ਲਓ ਵੀ ਹਰ ਘਰ ਦੇ ਵਿੱਚ ਕੋਈ ਇੱਕ ਦੋ ਘਰ ਛੱਡ ਕੇ ਬੁਖਾਰ ਦੇ ਮਰੀਜ਼ ਮਿਲ ਰਹੇ।
ਲੋਕਾਂ ਨੂੰ ਵੀ ਜਿਸ ਤਰ੍ਹਾਂ ਬੁਖਾਰ ਚੜ੍ਹ ਰਿਹਾ ਹੈ, ਚੰਗਾ ਨਹੀਂ ਲੱਗਦਾ। ਜੇ ਉਹ ਇਸ ਕਾਰਨ ਹੋਵੇ ਕਿ ਫੋਗਿੰਗ ਟਾਈਮ ਤੇ ਨਹੀਂ ਹੋਈ, ਸਫਾਈ ਨਹੀਂ ਹੈ ਜਾਂ ਪਾਣੀ ਦੂਸ਼ਿਤ ਆ ਰਿਹਾ ਹੈ, ਜੇ ਉਸ ਕਰਕੇ ਕੋਈ ਬਿਮਾਰੀਆਂ ਆਉਂਦੀਆਂ ਤਾਂ ਉਹਦੀ ਜ਼ਿੰਮੇਵਾਰੀ ਮਿਊਨਿਸਪਲ ਕਮੇਟੀ ਦੀ ਹੈ ਔਰ ਇੱਥੋਂ ਦੇ ਲੀਡਰਸ ਦੀ ਹੈ, ਇੱਥੋਂ ਦੇ ਪ੍ਰਸ਼ਾਸਨ ਦੀ ਹੈ।
ਪ੍ਰਾਈਵੇਟ ਹਸਪੀਟਲਸ ਨੇ ਲੋਕਾਂ ਦੇ ਵਿੱਚ ਇੱਕ ਅਜ਼ੰਪਸ਼ਨ ਕ੍ਰੀਏਟ ਕਰਤੀ ਆ, ਡਰ ਤੇ ਮਾਹੌਲ ਬਣਾਤਾ। ਕੁਝ ਹਸਪੀਟਲਸ ਨੇ, ਖਾਸ ਕਰਕੇ ਪ੍ਰਾਈਵੇਟ ਵਾਲਿਆਂ ਨੇ, ਲੈਬੋਰਟਰੀ ਵਾਲੇ ਆ 20-20% ਐਕਸਟਰਾ ਲੈ ਰਹੇ ਨੇ, ਜਦਕਿ ਉਹਨਾਂ ਦੇ ਕੋਲ ਕੋਈ ਅਥਾਰਟੀ ਨਹੀਂ ਹੈ ਇਸ ਨੂੰ ਕਨਫਰਮੇਸ਼ਨ ਦਾ ਟੈਸਟ ਕਰਨ ਦੀ।
ਮਿਊਨਿਸਪਲ ਕਮੇਟੀ ਦਾ ਡੰਪ ਹੈ, ਜਿੱਥੇ ਸਾਰਾ ਸ਼ਹਿਰ ਦਾ ਕੂੜਾ ਕਰਕਟ ਜਮ੍ਹਾਂ ਹੁੰਦਾ ਹੈ। ਬੜੀ ਸੋਹਣੀ ਦੀਵਾਰ ਬਣੀ ਹੈ, ਪੱਕੀ ਦੀਵਾਰ ਹੈ, ਅੰਦਰ JCB ਵੀ ਲੱਗੀ ਸੀਗੀ, ਕੂੜਾ ਕੜਕਾ ਕੂੜਾ ਅੱਗੋਂ ਚੱਕ ਕੇ ਪਿੱਛੇ ਵੀ ਲਿਜਾ ਰਹੀ ਸੀ, ਪਰ ਕੌਣ ਉੱਥੇ ਬਾਹਰ ਕੂੜਾ ਸਿੱਟ ਜਾਂਦਾ ਹੈ? ਕੀ ਇਹਨਾਂ ਦੀ ਮਿਊਨਿਸਪਲ ਕਮੇਟੀ ਦੀਆਂ ਜਿਹੜੀਆਂ ਗੱਡੀਆਂ ਜਿਨ੍ਹਾਂ ਨੂੰ ਅੰਦਰ ਜਾ ਕੇ ਕੂੜਾ ਸਿੱਟਣਾ ਚਾਹੀਦਾ, ਕੀ ਉਹ ਸੜਕ ਤੇ ਸਿੱਟੀ ਜਾਂਦੀ ਹੈ? ਸਾਰਾ ਉਹ ਖਿੱਲਰ ਰਿਹਾ ਕੂੜਾ। ਇੰਨੀ ਚੀਜ਼ ਦਾ ਧਿਆਨ ਜੇ ਸਾਡੀ ਕਮੇਟੀ ਨਹੀਂ ਕਰ ਰਹੀ ਜਾਂ ਪ੍ਰਧਾਨ ਜੀ ਧਿਆਨ ਨਹੀਂ ਦਿੰਦੇ, ਤਾਂ ਮੈਂ ਸਮਝਦਾ ਮਾੜੀ ਗੱਲ ਹੈ।
ਕੀਤਾ ਜਾ ਰਿਹਾ। ਇਹ ਹੁੰਦਾ ਕਿ ਜਿਵੇਂ ਸਟਾਰਟਿੰਗ ਵਿੱਚ ਕੋਈ ਵੀ, ਜਿਵੇਂ ਆਪਣੇ ਕੋਲ ਕੋਵਿਡ ਵੀ ਆਇਆ, ਤਾਂ ਥੋੜ੍ਹੀ ਜਦੋਂ ਵੀ ਕੋਈ ਚੀਜ਼ ਸਟਾਰਟ ਹੁੰਦੀ ਹੈ ਤਾਂ ਥੋੜ੍ਹੀ ਬਹੁਤ ਜਿਹੜਾ ਆਪਾਂ ਨੂੰ ਕਵਰ ਅਪ ਕਰਨ ਲਈ ਟਾਈਮ ਲੱਗਦਾ ਹੈ। ਟੀਮਸ ਹੁਣ ਅੱਜ ਅਸੀਂ ਤਾਂ ਹੀ ਦੁਬਾਰਾ ਆਏ ਕਿ ਇਹਨਾਂ ਦੀ ਮਾਈਕਰੋ ਪਲੈਨਿੰਗ ਟੀਮਸ ਇਨਕਰੀਜ਼ ਕਰਕੇ, ਡਾਕਟਰਸ ਦੇ ਕੈਂਪ ਲਗਾ ਕੇ ਆਪਾਂ ਇਸ ਨੂੰ ਕਵਰ ਅਪ ਕਰ ਸਕਦੇ।
ਸਾਥੀਓ, ਅੱਜ ਜਿਹੜੇ ਵਿਸ਼ੇ ਤੇ ਗੱਲ ਕਰਨੀ, ਉਹ ਵਿਸ਼ਾ ਹੈ ਕਿ ਜਿਹੜਾ 8-10 ਦਿਨਾਂ ਤੋਂ SUNAM ਸ਼ਹਿਰ ਦੇ ਵਿੱਚ ਬੁਖਾਰ ਲੋਕਾਂ ਦੇ ਪਰਿਵਾਰਾਂ 'ਚ ਵੜਿਆ ਔਰ ਕੋਈ ਸ਼ਾਇਦ ਪਰਿਵਾਰ ਬਚਿਆ ਹੋ ਜਿੱਥੇ ਘਰ ਦੇ ਵਿੱਚ ਕਿਸੇ ਜੀਅ ਨੂੰ ਬੁਖਾਰ ਨਾ ਚੜ੍ਹਿਆ ਹੋਵੇ। ਉਹ ਬੁਖਾਰ ਵੀ ਥੋੜ੍ਹਾ ਜਿਹਾ ਡਿਫਰੈਂਟ ਟਾਈਪ ਦਾ ਹੈ। ਕੋਈ ਸਕਿਨ ਦੀ ਵੀ ਪ੍ਰੋਬਲਮ ਆ ਰਹੀ ਹੈ, ਹੱਡ ਪੈਰ ਦੁਖਣ ਦੀ ਵੀ ਦਿੱਕਤ ਆ ਰਹੀ ਹੈ। ਸੋ ਮੈਨੂੰ ਇਹ ਸ਼ਾਇਦ ਇਹ ਸੀ ਵੀ ਚਲੋ ਇਹ ਸੀਜ਼ਨਲ ਬੁਖਾਰ ਹੈ, ਤਕਰੀਬਨ ਪੰਜਾਬ 'ਚ ਜਾਂ ਹਰੇਕ ਸ਼ਹਿਰ 'ਚ ਹੀ ਹੋਏਗਾ। ਪਰ ਮੈਂ ਕੱਲ੍ਹ ਕੁਝ ਪਿੰਡਾਂ 'ਚ ਗਿਆ, ਮੈਂ ਲੌਂਗੋਵਾਲ ਗਿਆ ਔਰ ਪਤਾ ਲੱਗਿਆ ਉੱਥੇ ਤਾਂ ਇਸ ਬੁਖਾਰ ਦਾ ਕੋਈ ਨਾਂ ਨਿਸ਼ਾਨ ਨਹੀਂ ਹੈ, ਉੱਥੇ ਕਿਸੇ ਨੂੰ ਕੋਈ ਬੁਖਾਰ ਨਹੀਂ ਹੈ। ਫਿਰ ਅੱਜ ਮੈਂ ਹੋਰ ਵੀ ਸਾਥੀਆਂ ਨੂੰ ਮਿਲਿਆ ਤਾਂ ਉਹ ਕਹਿੰਦੇ ਸੰਗਰੂਰ 'ਚ ਵੀ ਐਸੀ ਕੋਈ ਸ਼ਿਕਾਇਤ ਨਹੀਂ ਹੈ।
ਫਿਰ ਇਹ ਸਵਾਲ ਪੈਦਾ ਹੁੰਦਾ ਹੈ ਕਿ SUNAM 'ਚ ਵਿੱਚ ਹੀ ਕਿਉਂ ਨਹੀਂ? ਫਿਰ ਕੁਝ ਸਾਥੀਆਂ ਦੇ ਵੀ ਵਿਚਾਰ ਸੀ, ਸ਼ਾਇਦ ਸਾਡਾ ਜਿਹੜਾ ਸੀਵਰੇਜ ਦਾ ਪਾਣੀ ਹੈ, ਸੀਵਰੇਜ ਸਿਸਟਮ ਠੀਕ ਨਾ ਹੋਣ ਕਰਕੇ ਸ਼ਾਇਦ ਉਹ ਤਾਂ ਨਹੀਂ ਪੀਣ ਵਾਲੇ ਪਾਣੀ ਨਾਲ ਮਿਲ ਗਿਆ, ਜਿਹੜਾ ਵਾਟਰ ਵਰਕਸ ਦਾ ਪਾਣੀ ਆਉਂਦਾ, ਉਹ ਦੂਸ਼ਿਤ ਪਾਣੀ ਕਰਕੇ ਤਾਂ ਨਹੀਂ ਬੁਖਾਰ ਹੋ ਰਿਹਾ। ਫਿਰ ਮੈਂ ਇੱਕ ਦੋ ਡਾਕਟਰ ਸਾਹਿਬ ਨਾਲ ਵੀ ਗੱਲ ਕੀਤੀ, ਉਹਨਾਂ ਦਾ ਕਹਿਣਾ ਸੀ ਵੀ ਸ਼ਾਇਦ ਮੱਛਰ ਹੈ ਕੋਈ ਜਿਹੜਾ ਲਾਰਵਾ ਬਣਾਉਂਦਾ ਹੈ, ਉਸ ਤੋਂ ਬਾਅਦ ਉਹ ਮੱਛਰ ਜਿਹੜਾ ਪੈਦਾ ਹੁੰਦਾ ਹੈ, ਉਹ ਮੱਛਰ ਕੱਟ ਲੈਂਦਾ ਤਾਂ ਇਹ ਬੁਖਾਰ ਹੁੰਦਾ ਹੈ, ਔਰ ਉਹੀ ਮੱਛਰ ਜੇ ਕਿਸੇ ਹੋਰ ਨੂੰ ਇੱਕ ਤੋਂ ਵੱਧ ਵਾਰੀ ਲੋਕਾਂ ਨੂੰ ਕੱਟੇਗਾ, ਕਿਸੇ ਹੋਰ ਨੂੰ ਕੱਟੇਗਾ ਤਾਂ ਉਹਨੂੰ ਬੁਖਾਰ ਹੋ ਜਾਏਗਾ। ਸ਼ਾਇਦ ਇਹ ਕਾਰਨ ਮੈਨੂੰ ਦੱਸਿਆ ਗਿਆ। ਉਹਦੇ ਪਿੱਛੇ ਕਿ ਜੇ ਟਾਈਮਲੀ ਜਿਹੜੀਆਂ ਫੋਗ ਮਸ਼ੀਨਸ ਦਾ ਕੰਮ ਹੈ, ਜੋ ਬਰਸਾਤਾਂ ਤੋਂ ਪਹਿਲਾਂ ਜਾਂ ਬਾਅਦ ਦੇ ਵਿੱਚ ਜਾਂ ਦੌਰਾਨ ਫੋਗਿੰਗ ਚੰਗੀ ਤਰ੍ਹਾਂ ਹੋ ਜਾਂਦੀ, ਸ਼ਾਇਦ ਉਹ ਮੱਛਰ ਇਸ ਤਰ੍ਹਾਂ ਪੈਦਾ ਨਾ ਹੁੰਦਾ, ਔਰ ਪੈਦਾ ਨਾ ਹੁੰਦਾ ਤਾਂ ਇੰਨਾ ਨੁਕਸਾਨ ਨਾ ਕਰ ਸਕਦਾ ਕਿ ਘਰ ਘਰ ਦੇ ਵਿੱਚ ਬੁਖਾਰ ਨਾ ਹੁੰਦਾ। ਔਰ ਮੈਨੂੰ ਇਹ ਵੀ ਪਤਾ ਲੱਗਿਆ ਕਿ ਫੋਗਿੰਗ ਮਸ਼ੀਨ ਵੀ ਇਸ ਕਮੇਟੀ ਕੋਲ ਨਹੀਂ ਹੈ, ਜਿਹੜੀ ਪ੍ਰੋਪਰ ਫੋਗਿੰਗ ਮਸ਼ੀਨ ਹੁੰਦੀ ਹੈ। ਜੁਗਾੜ ਕੀਤਾ ਹੋਇਆ ਟਰੈਕਟਰ ਨਾਲ, ਕਿਸੇ ਹੋਰ ਤਰ੍ਹਾਂ ਦਾ ਸਿਸਟਮ ਨਾਲ, ਤੇ ਉਹ ਇੱਕ ਜੁਗਾੜ ਨਾਲ ਇਹ ਥੋੜੀ ਬਹੁਤ ਫੋਗਿੰਗ ਕਰਦੇ ਹੈ, ਪਰ ਜਿਹੜੀ ਟਾਈਮਲੀ ਚੀਜ਼ ਹੋ ਜਾਏ ਹਨਾ, ਔਰ ਜੇ ਲੇਟ ਹੋ ਜਾਏ ਉਹਦਾ ਨੁਕਸਾਨ ਵੱਧ ਹੁੰਦਾ ਹੈ। ਔਰ ਸਫਾਈ ਦੀ ਗੱਲ ਕਰੀਏ, ਮੈਨੂੰ ਜਿੱਥੋਂ ਤੱਕ ਪਤਾ ਲੱਗਿਆ ਕਿ ਮਿਊਨਿਸਪਲ ਕਮੇਟੀ ਪ੍ਰਧਾਨ ਜੀਆਂ ਦੇ ਦਫ਼ਤਰ ਬੜੀ ਸਫਾਈ ਹੈ। ਕਹਿੰਦੇ ਪ੍ਰਧਾਨ ਜੀ ਆਪਦਾ ਜੋ ਵੀ ਉਹਨਾਂ ਨੂੰ ਕੋਈ ਮਿਲਣ ਜਾਂਦਾ ਹੈ, ਜੁੱਤੀ ਚੱਪਲ ਕਹਿੰਦੇ ਜੀ ਬਾਹਰ ਲਾ ਕੇ ਆਓ, ਤਾਂ ਕਿ ਉਹਨਾਂ ਦਾ ਦਫ਼ਤਰ ਤੇ ਸਫਾਈ ਨੂੰ ਨੁਕਸਾਨ ਨਾ ਹੋ ਜਾਏ। ਚੰਗੀ ਗੱਲ ਹੈ, ਸਫਾਈ ਹੋਣੀ ਚਾਹੀਦੀ ਹੈ, ਪਰ ਸਵਾਲ ਹੈ ਕਿ ਸ਼ਹਿਰ 'ਚ ਵੀ ਤਾਂ ਸਫਾਈ ਹੋਣੀ ਚਾਹੀਦੀ ਹੈ। ਲੋਕਾਂ ਨੂੰ ਵੀ ਜਿਸ ਤਰ੍ਹਾਂ ਬੁਖਾਰ ਚੜ੍ਹ ਰਿਹਾ ਹੈ, ਚੰਗਾ ਨਹੀਂ ਲੱਗਦਾ। ਜੇ ਉਹ ਇਸ ਕਾਰਨ ਹੋਵੇ ਕਿ ਫੋਗਿੰਗ ਟਾਈਮ ਤੇ ਨਹੀਂ ਹੋਈ, ਸਫਾਈ ਨਹੀਂ ਹੈ ਜਾਂ ਪਾਣੀ ਦੂਸ਼ਿਤ ਆ ਰਿਹਾ ਹੈ, ਜੇ ਉਸ ਕਰਕੇ ਕੋਈ ਬਿਮਾਰੀਆਂ ਆਉਂਦੀਆਂ ਤਾਂ ਉਹਦੀ ਜ਼ਿੰਮੇਵਾਰੀ ਮਿਊਨਿਸਪਲ ਕਮੇਟੀ ਦੀ ਹੈ ਔਰ ਇੱਥੋਂ ਦੇ ਲੀਡਰਸ ਦੀ ਹੈ, ਇੱਥੋਂ ਦੇ ਪ੍ਰਸ਼ਾਸਨ ਦੀ ਹੈ। ਸੋ ਮੈਂ ਬੇਨਤੀ ਕਰਦਾ, ਧਿਆਨ ਤੁਹਾਡਾ ਸਾਰਾ ਇਹ ਹੈ ਕਿ ਅਸੀਂ ਜਿਹੜੇ ਸਾਡੇ ਐਮਸੀਆਂ ਨੂੰ ਕਿਵੇਂ ਦਬਾਇਆ ਜਾਵੇ। ਮੈਂ ਐਮਸੀਆਂ ਨਾਲ ਵੀ ਮੇਰੀ ਗੱਲ ਹੁੰਦੀ ਰਹਿੰਦੀ ਹੈ। ਮੈਂ ਸਮਝਦਾ ਕਿ ਐਮਸੀਆਂ ਦੇ ਵਿੱਚ ਡਰ ਤੇ ਭੈ ਦਾ ਮਾਹੌਲ ਹੈ ਪਿਛਲੇ 1-1.5 ਸਾਲ ਤੋਂ। ਜਦੋਂ ਇੱਕ ਅੱਧੇ ਤੇ ਐਮਸੀ ਦੇ ਪਰਚਾ ਕੀਤਾ, ਉਹਨਾਂ ਨੂੰ ਉਹ ਜੇਲ੍ਹ ਦੇ ਗਏ, ਬਾਕੀਆਂ ਦੇ ਕਿਸੇ ਦੇ ਸੈਂਪਲ ਭਰਨ ਦਾ ਡਰ ਦੇਤਾ, ਸੈਂਪਲ ਭਰਾ ਤੇ ਕੁਝ ਹੋਰ ਕੀਤਾ। ਜਿਹੜੀ ਡੈਮੋਕ੍ਰੇਸੀ 'ਚ ਐਮਸੀਆਂ ਨੂੰ ਲੋਕ ਵੋਟਾਂ ਪਾਉਂਦੇ ਆ ਉਹਨਾਂ ਦੇ ਕੰਮ ਵਾਸਤੇ ਤਾਂ ਕਿ ਸਾਡੀ ਆਵਾਜ਼ ਚੱਕਣ, ਉਹ ਅੱਜ ਆਵਾਜ਼ ਦਬੀ ਹੋਈ ਹੈ, ਬੰਦ ਹੈ। ਇਹ ਵੀ ਕੋਈ ਡੈਮੋਕ੍ਰੇਸੀ ਲਈ ਬਹੁਤ ਠੀਕ ਨਹੀਂ। ਸੋ ਮੈਂ ਬੇਨਤੀ ਕਰਦਾ ਮਿਊਨਿਸਪਲ ਕਮੇਟੀ ਦੇ ਅਧਿਕਾਰੀਆਂ ਨੂੰ ਕਿ ਇਸ ਚੀਜ਼ ਸਫਾਈ ਦਾ ਧਿਆਨ ਰੱਖਿਆ ਜਾਵੇ। ਬੜੀ ਛੋਟੀ ਜਿਹੀ ਗੱਲ ਹੈ, 2-3 ਦਿਨ ਪਹਿਲਾਂ ਬਖਸ਼ੀ ਵਾਲੇ ਤੋਂ ਆ ਰਹੇ ਸੀ, ਮਿਊਨਿਸਪਲ ਕਮੇਟੀ ਦਾ ਡੰਪ ਹੈ, ਜਿੱਥੇ ਸਾਰਾ ਸ਼ਹਿਰ ਦਾ ਕੂੜਾ ਕਰਕਟ ਜਮ੍ਹਾਂ ਹੁੰਦਾ। ਬੜੀ ਸੋਹਣੀ ਦੀਵਾਰ ਬਣੀ ਹੈ, ਪੱਕੀ ਦੀਵਾਰ ਹੈ, ਅੰਦਰ ਜੀਸੀਬੀ ਵੀ ਲੱਗੀ ਸੀਗੀ, ਕੂੜਾ ਕੜਕਾ ਕੂੜਾ ਅੱਗੋਂ ਚੱਕ ਕੇ ਪਿੱਛੇ ਵੀ ਲਿਜਾ ਰਹੀ ਸੀ, ਪਰ ਕੌਣ ਉੱਥੇ ਬਾਹਰ ਕੂੜਾ ਸਿੱਟ ਜਾਂਦਾ? ਕੀ ਇਹਨਾਂ ਦੀ ਮਿਊਨਿਸਪਲ ਕਮੇਟੀ ਦੀਆਂ ਜਿਹੜੀਆਂ ਗੱਡੀਆਂ ਜਿਨ੍ਹਾਂ ਨੂੰ ਅੰਦਰ ਜਾ ਕੇ ਕੂੜਾ ਸਿੱਟਣਾ ਚਾਹੀਦਾ, ਕੀ ਉਹ ਸੜਕ ਤੇ ਸਿੱਟੀ ਜਾਂਦੀ ਹੈ? ਸਾਰਾ ਉਹ ਖਿੱਲਰ ਰਿਹਾ ਕੂੜਾ। ਇੰਨੀ ਚੀਜ਼ ਦਾ ਧਿਆਨ ਜੇ ਸਾਡੀ ਕਮੇਟੀ ਨਹੀਂ ਕਰ ਰਹੀ ਜਾਂ ਪ੍ਰਧਾਨ ਜੀ ਧਿਆਨ ਨਹੀਂ ਦਿੰਦੇ, ਤਾਂ ਮੈਂ ਸਮਝਦਾ ਮਾੜੀ ਗੱਲ ਹੈ। ਵਧੇਰਾ ਤੁਹਾਨੂੰ ਧਿਆਨ ਦੇਣਾ ਚਾਹੀਦਾ। ਫੋਗਿੰਗ ਟਾਈਮ ਤੇ ਹੋਣੀ ਚਾਹੀਦੀ ਹੈ। ਕਰੋੜਾਂ ਰੁਪਈਆਂ ਦਾ ਬਜਟ ਜ਼ਰੂਰ ਚੰਗਾ ਹੈ, ਹੋਣਾ ਹੈ, ਬਹੁਤ ਕਰੋੜਾਂ ਰੁਪਈਆ ਆਪਾਂ ਕਹਿੰਦੇ ਅਸੀਂ ਡਿਵੈਲਪਮੈਂਟ ਤੇ ਲਾ ਰਹੇ ਹਾਂ, ਫਿਰ ਵੀ ਡਿਵੈਲਪਮੈਂਟ ਤੇ ਵੀ ਅਗਲੀ ਵਾਰੀ ਕੋਈ ਵੀਡੀਓ ਤੇ ਆਪਾਂ ਸ਼ੇਅਰ ਕਰਾਂਗੇ। ਤੇ ਪਰ ਜੇ ਕਰੋੜਾਂ ਰੁਪਏ 'ਚ ਤੁਸੀਂ ਫੋਗਿੰਗ ਮਸ਼ੀਨ ਜ਼ਰੂਰ ਇੱਕ ਤੋਂ ਵੱਧ ਲਿਆਓ ਤਾਂ ਕਿ ਟਾਈਮਲੀ ਫੋਗਿੰਗ ਹੋ ਜਾਏ, ਤਾਂ ਕਿ ਲੋਕ ਇਹ ਜਿਹੜਾ ਹਰ ਸਾਲ ਬੁਖਾਰ ਆਉਂਦਾ ਹੈ ਜਾਂ ਸੀਜ਼ਨਲ ਬੁਖਾਰ ਆਉਂਦਾ ਹੈ, ਇਹਨਾਂ ਤੋਂ ਇਹਨਾਂ ਨੂੰ ਕੁਝ ਰਾਹਤ ਮਿਲ ਸਕੇ। ਬਹੁਤ ਬਹੁਤ ਧੰਨਵਾਦ।
ਮੈਂ ਡਾਕਟਰ ਅਮਿਤ ਸਿੰਗਲਾ, ਅੱਜ SMO ਹਾਂ। ਦੇਖੋ, ਇਹ ਹੈ ਜੀ, ਟੀਮਾਂ ਭੇਜੀਆਂ ਹੋਈਆਂ ਨੇ। ਟੀਮਾਂ ਦੇ ਵਿੱਚ ਇੱਕ MPH, ਇੱਕ ਆਸ਼ਾ ਵਰਕਰ, ਇੱਕ ਬਰੀਡਰ, ਉਹ ਚੈੱਕ ਕਰਦੇ ਨੇ। ਐਂ ਲਗਾ ਲਓ ਵੀ ਹਰ ਘਰ ਦੇ ਵਿੱਚ ਕੋਈ ਇੱਕ ਦੋ ਘਰ ਛੱਡ ਕੇ ਬੁਖਾਰ ਦੇ ਮਰੀਜ਼ ਮਿਲ ਰਹੇ ਨੇ। ਪਰ ਮੈਂ ਇਹ ਕਹਿਣਾ ਚਾਹੁੰਦਾ, ਜਿਹੜੀ ਸਭ ਤੋਂ ਜ਼ਰੂਰੀ ਚੀਜ਼ ਆ, ਇਹ ਵਾਇਰਲ ਫੀਵਰ ਫੈਲਿਆ ਹੋਇਆ, ਇਹ ਮੌਸਮ ਬਦਲਣ ਤੇ ਹਰ ਸਾਲ ਫੈਲਦਾ ਹੈ। ਹਰ ਬੁਖਾਰ ਦਾ ਕੇਸ ਚਿਕਨਗੁਨੀਆ ਨਹੀਂ ਹੈ, ਇਹ ਗੱਲ ਨੂੰ ਸਮਝਣਾ ਪਏਗਾ। ਦੂਸਰੀ ਚੀਜ਼, CRP indicator ਨਹੀਂ ਹੈ ਚਿਕਨਗੁਨੀਆ ਦਾ। CRP ਇੱਕ ਪ੍ਰੋਟੀਨ ਹੈ ਜੋ ਵੱਧਦੀ ਹੈ ਕਿਸੇ ਵੀ ਬੁਖਾਰ ਦੇ ਵਿੱਚ। ਉਹਦਾ ਮਤਲਬ ਸਿਰਫ ਇਹ ਹੈ ਵੀ ਸਰੀਰ 'ਚ ਬੁਖਾਰ ਹੈ। ਚਿਕਨਗੁਨੀਆ ਦਾ ਟੈਸਟ ਹੋਏ ਬਿਨਾਂ, ਸੀਰੋਲੋਜੀਕਲ ਟੈਸਟ ਹੋਏ ਬਿਨਾਂ, ਐਲਾਈਜ਼ਾ ਹੋਏ ਬਿਨਾਂ ਕੋਈ ਵੀ ਕੇਸ ਕਨਫਰਮ ਨਹੀਂ ਕੀਤਾ ਜਾ ਸਕਦਾ। ਮੈਂ ਪ੍ਰਾਈਵੇਟ ਹਸਪੀਟਲਾਂ ਨੂੰ, ਕੁਝ ਖਾਸ ਕਰਕੇ ਹਸਪੀਟਲ ਦਾ ਮੈਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦਾ, ਉਹਨਾਂ ਨੇ ਇਸ ਤਰ੍ਹਾਂ ਦੀ ਸਿਚੁਏਸ਼ਨ ਪੈਨਿਕ ਦੀ ਕ੍ਰੀਏਟ ਕਰਤੀ ਹੈ ਜੋ ਬਹੁਤ ਗਲਤ ਹੈ। ਸਰਕਾਰ ਦੀ ਹਦਾਇਤਾਂ ਨੂੰ ਫੋਲੋ ਕਰਨਾ ਚਾਹੀਦਾ ਹੈ। ਜਿਹੜਾ ਵੀ ਕੇਸ ਉਹਨਾਂ ਨੂੰ ਸਸਪੈਕਟਡ ਲੱਗਦਾ ਚਿਕਨਗੁਨੀਆ ਰਿਗਾਰਡਿੰਗ, ਉਹ ਉਸ ਹਸਪੀਟਲ ਨੂੰ, ਉਸ ਮਰੀਜ਼ ਨੂੰ ਸਿਵਲ ਹਸਪੀਟਲ SUNAM ਜਾਂ ਦੋਨੇ ਆਮ ਕਲੀਨਿਕਾਂ ਦੇ ਵਿੱਚ ਭੇਜਣ। ਉੱਥੇ ਟੈਸਟ ਦੀ ਕਲੈਕਸ਼ਨ ਦੀ ਫੈਸਿਲਿਟੀ ਅਵੇਲੇਬਲ ਹੈ। ਇਹ ਟੈਸਟ ਅੱਗੇ ਸੰਗਰੂਰ ਭੇਜਿਆ ਜਾਏਗਾ, ਸੰਗਰੂਰ ਜਾ ਕੇ ਟੈਸਟ ਹੋਏਗਾ, ਫਿਰ ਉਹ ਮਰੀਜ਼ ਕਨਫਰਮ ਹੋਏਗਾ। ਔਰ ਜੋ 90% ਮਰੀਜ਼ ਨੇ ਬੁਖਾਰ ਦੇ, ਉਹ ਨਾਰਮਲ ਵਾਇਰਲ ਬੁਖਾਰ ਹੈ, ਉਹ ਹਫਤੇ ਤੋਂ 2 ਹਫਤੇ ਦੇ ਵਿੱਚ ਵਿੱਚ ਜਨਰਲ ਮੈਡੀਸਨ ਦੇ ਨਾਲ ਕਵਰ ਹੋ ਰਹੇ। ਦੂਸਰੀ ਚੀਜ਼, ਸਾਡੀ ਸਿਵਲ ਸਰਜਨ ਮੈਡਮ ਨਾਲ ਗੱਲ ਹੋ ਗਈ ਹੈ, ਅੱਜ ਤੋਂ ਮੈਡੀਸਨ ਸਪੈਸ਼ਲਿਸਟ ਆਪਣੇ ਸਿਵਲ ਹਸਪੀਟਲ SUNAM ਦੇ ਵਿੱਚ ਡਿਪਿਊਟ ਹੋ ਗਏ ਨੇ। ਦੋ ਦੋ ਦਿਨ ਕਰਕੇ ਸਾਰੇ ਜ਼ਿਲ੍ਹੇ ਦੇ ਵਿੱਚੋਂ ਤਿੰਨ ਡਾਕਟਰ ਨੇ, ਉਹਨਾਂ ਦੀ ਦੋ ਦੋ ਦਿਨ ਡਿਊਟੀ ਲਗਾ ਦਿੱਤੀ ਗਈ, ਨਾਲ ਬੱਚਿਆਂ ਦੇ ਮਾਹਰ ਦੀ ਵੀ ਡਿਊਟੀ ਲਗਾ ਦਿੱਤੀ ਗਈ। ਤਾਂ ਜਿਹੜੀ ਉਹ ਕਮੀ ਹੈ ਉਹ ਪੂਰੀ ਕਰ ਲਈ ਗਈ ਹੈ। ਦੂਸਰੀ ਚੀਜ਼, ਇੱਕ ਅਸੀਂ ਹੋਰ ਐਕਸਟਰਾ ਐਫਰਟ ਕਰਨ ਲੱਗੇ ਹਾਂ ਵੀ ਜਿਹੜੀਆਂ ਵੀ ਟੀਮਾਂ ਜਾ ਰਹੀਆਂ ਨੇ, ਉਹਨਾਂ ਦੇ ਨਾਲ ਅਸੀਂ ਇਹ ਸੋਚ ਰਹੇ ਹਾਂ ਵੀ ਹਰ ਵਾਰਡ ਦੇ ਵਿੱਚ, ਖਾਸ ਕਰਕੇ ਜਿਹੜੇ ਵਾਰਡਾਂ ਦੇ ਵਿੱਚ ਮਰੀਜ਼ ਜ਼ਿਆਦਾ ਨੇ, ਉਹਨਾਂ ਦੇ ਵਿੱਚ ਮੈਡੀਕਲ ਡਾਕਟਰ ਭੇਜੇ ਜਾਣ ਐਮਓ, ਤਾਂ ਕਿ ਜਿਹੜੇ ਜਨਰਲ ਬੁਖਾਰ ਦੇ ਮਰੀਜ਼ ਨੇ ਉਹਨਾਂ ਨੂੰ ਬੇਸਿਕ ਟਰੀਟਮੈਂਟ ਦੇ ਸਕਣ ਤੇ ਉਹਨਾਂ ਦਾ ਹੱਲ ਹੋ ਸਕੇ। ਜਿਹੜੇ ਉਹਨਾਂ ਨੂੰ ਉਹਨਾਂ ਚੋਂ ਸਸਪੈਕਟਡ ਲੱਗਣਗੇ, ਕੋਈ ਸੀਰੀਅਸ ਲੱਗੂਗਾ ਮਰੀਜ਼, ਉਸ ਨੂੰ ਉਹ ਰੈਫਰ ਕਰ ਦੇਣਗੇ, ਅੱਗੇ ਫਰਦਰ ਟੈਸਟਿੰਗ ਹੋਏਗੀ, ਅੱਗੇ ਉਹਦਾ। ਇਹਦੇ ਵਿੱਚ ਜੀ ਇੱਕ ਗੱਲ ਜਿਹੜੀ ਸਭ ਤੋਂ ਮੇਨ ਜ਼ਰੂਰੀ ਸੀ ਜਿਸ ਨੂੰ ਕਵਰ ਕੀਤਾ ਹੈ ਕਿ ਮੈਡੀਸਨ ਸਪੈਸ਼ਲਿਸਟ ਤੇ ਬੱਚਿਆਂ ਦੇ ਮਾਹਰ ਨਾ ਹੋਣ ਕਰਕੇ ਲੋਕਾਂ ਦੇ ਵਿੱਚ ਇੱਕ ਅਜੰਪਸ਼ਨ ਬਣ ਗਈ ਸੀ ਵੀ ਉੱਥੇ ਇਲਾਜ ਨਹੀਂ ਹੋ ਪਾਏਗਾ, ਪਰ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਜਿਹੜੇ ਬਾਕੀ ਡਾਕਟਰ ਉੱਥੇ ਬੈਠੇ ਨੇ ਉਹ ਵੀ ਕਾਬਿਲ ਨੇ। ਡਾਕਟਰ ਪ੍ਰਭਜੋਤ ਸਾਡੇ ਨੋਡਲ ਅਫਸਰ ਨੇ ਇਸ ਚੀਜ਼ ਦੇ, ਉਹ ਵੀ ਹੱਲ ਕਰ ਰਹੇ ਨੇ। ਫੀਵਰ ਦੀ ਉੱਥੇ ਓਪੀਡੀ ਚੱਲਦੀ ਹੈ 2 ਨੰਬਰ ਕਮਰੇ ਦੇ ਵਿੱਚ, ਜਨਰਲ ਟੈਸਟ ਹੁੰਦੇ ਨੇ, ਜਨਰਲ ਮੈਡੀਸਿਨਸ ਦਿੱਤੀਆਂ ਜਾਂਦੀਆਂ ਨੇ। ਬਟ ਇੱਕ ਪ੍ਰਾਈਵੇਟ ਹਸਪੀਟਲਸ ਨੇ ਲੋਕਾਂ ਦੇ ਵਿੱਚ ਇੱਕ ਅਜੰਪਸ਼ਨ ਕ੍ਰੀਏਟ ਕਰਤੀ ਆ, ਡਰ ਤੇ ਮਾਹੌਲ ਬਣਾਤਾ। ਕੁਝ ਹਸਪੀਟਲਸ ਨੇ ਖਾਸ ਕਰਕੇ ਪ੍ਰਾਈਵੇਟ ਵਾਲਿਆਂ ਨੇ, ਲੈਬੋਰਟਰੀ ਵਾਲੇ ਆ 20-20% ਐਕਸਟਰਾ ਲੈ ਰਹੇ ਨੇ, ਜਦਕਿ ਉਹਨਾਂ ਦੇ ਕੋਲ ਕੋਈ ਅਥਾਰਟੀ ਨਹੀਂ ਹੈ ਇਸ ਨੂੰ ਕਨਫਰਮੇਸ਼ਨ ਦਾ ਟੈਸਟ ਕਰਨ ਦੀ। ਹਰ ਚੀਜ਼ ਦਾ ਕੋਈ ਨਾ ਕੋਈ ਕਾਰਨ ਹੁੰਦਾ। ਇਸ ਵਾਰ ਦਾ ਜਿਹੜਾ ਕਾਰਨ ਹੈ ਉਹ ਕਾਰਨ ਹੈ ਫਲੱਡਸ। ਫਲੱਡਸ ਇਸ ਵਾਰ ਬਹੁਤ ਜ਼ਿਆਦਾ ਆਏ। ਫਲੱਡਸ ਇੱਕ ਰੂਟੀਨ ਕੋਈ ਕੰਟਰੋਲ ਨਹੀਂ ਕਰ ਸਕਦਾ ਹੈ। ਫਲੱਡਸ ਕਰਕੇ ਪਾਣੀ ਇਕੱਠਾ ਹੋਇਆ, ਉਹਦੇ ਕਰਕੇ ਮੱਛਰ ਦੀ ਸਮੱਸਿਆ ਇਕੱਠੀ ਹੋਈ, ਉਹਦੇ ਕਰਕੇ ਇਹ ਪ੍ਰੋਬਲਮ ਵੱਧ ਗਈ।
ਸਰ, ਹੁਣ ਤੱਕ ਕਿੰਨੇ ਮਰੀਜ਼ ਆ ਚੁੱਕੇ ਨੇਗੇ ਤੁਹਾਡੇ, ਜਿਵੇਂ ਟੀਮਾਂ ਫਿਰਦੀਆਂ ਨੇ ਔਰ ਤੁਸੀਂ ਲੋਕਾਂ ਨੂੰ ਗਾਈਡ ਕਰਦੇ ਹੋ, ਹੁਣ ਤੱਕ ਕਿੰਨੇ ਮਰੀਜ਼ ਪੇਸ਼ੈਂਟ ਆ ਚੁੱਕੇ ਨੇ ਸਰਕਾਰੀ ਹਸਪੀਟਲਾਂ 'ਚ?
ਨਹੀਂ, ਫਲੱਡ ਦੀ ਇੱਥੇ ਤਾਂ ਕੋਈ
ਤਕਰੀਬਨ ਇਹ ਲਗਾ ਲਓ ਜੀ ਵੀ 70% ਮਰੀਜ਼ ਨੇ ਬੁਖਾਰ ਦੇ ਉਹਨਾਂ ਦੇ ਵਿੱਚੋਂ ਅਸੀਂ ਜਿਹੜੇ ਵੀ ਟੈਸਟ ਕੀਤੇ ਨੇ, CRP ਜ਼ਰੂਰ ਉਹਨਾਂ ਦੇ ਵਿੱਚ ਵਧਿਆ ਹੋਇਆ ਹੈ।
ਜੀ।
ਚਿਕਨਗੁਨੀਆ ਸਰੋਲੋਜੀ ਵਾਲੇ ਜਿਹੜੇ ਟੈਸਟ ਨੇ, ਉਹ ਮਰੀਜ਼ ਹਾਲੇ ਤੱਕ ਸਾਡੇ ਕੋਲ ਕੋਈ ਵੀ ਪੋਜ਼ਿਟਿਵ ਨਹੀਂ ਆਇਆ ਹੈ। ਦੇਖੋ ਜੀ, ਇਹ ਨਾਰਮਲ ਵਾਇਰਲ ਹੈ ਜਿਹੜਾ ਸੀਜ਼ਨ ਤੇ ਫੈਲਦਾ ਹੈ।
ਤਾਂ ਲੱਗੇ ਨਾ ਲੋਕਾਂ।
ਚਿਕਨਗੁਨੀਆ ਵੀ ਵਿੱਚ ਕੇਸਿਸ ਹੈਗੇ ਨੇ, ਬਟ ਉਹ ਸਾਡੇ ਕੋਲ ਆ ਕੇ ਹਾਲੇ ਤੱਕ ਰਿਪੋਰਟਿੰਗ ਪ੍ਰੋਪਰ ਸਾਡੇ ਕੋਲ ਪਹੁੰਚਣਗੇ, ਸੀਰੋਲੋਜੀਕਲੀ ਪੋਜ਼ਿਟਿਵ ਹੋਣਗੇ, ਅਸੀਂ ਤਾਂ ਹੀ ਉਹਨੂੰ ਚਿਕਨਗੁਨੀਆ ਕਹਿੰਦੇ। ਗੱਲ ਨਹੀਂ ਹੈ, ਤਾਂ ਮੱਛਰ ਪੈਦਾ ਹੋਣ ਦੀ ਗੱਲ ਹੈ। ਕੋਈ ਸਪੈਸ਼ਲ ਮੱਛਰ, ਅੱਗੇ ਡੇਂਗੂ ਦੇ ਕੇਸਿਸ ਫੈਲਦੇ ਨੇ, ਇਸ ਵਾਰ ਡੇਂਗੂ ਦੀ ਜਗ੍ਹਾ ਚਿਕਨਗੁਨੀਆ ਵਾਲਾ ਪ੍ਰਭਾਵ ਹੈ। ਪਰ ਸਾਡੇ ਕੋਲ ਅਸੀਂ ਜੋ WHO ਦੀਆਂ ਗਾਈਡਲਾਈਨਸ ਨੇ, ਉਹਦੇ ਵਿੱਚ ਇਹੀ ਗਾਈਡਲਾਈਨਸ ਨੇ ਵੀ ਜਦੋਂ ਤੱਕ ਸੀਰੋਲੋਜੀਕਲੀ ਪੋਜ਼ਿਟਿਵ ਨਹੀਂ ਹੁੰਦਾ ਕੇਸ, ਉਦੋਂ ਤੱਕ ਅਸੀਂ ਉਸ ਨੂੰ ਫੀਵਰ ਕਹਿ ਰਹੇ ਹਾਂ ਜੀ। ਇਸ ਟਾਈਮ ਨਾਰਮਲ ਵਾਇਰਲ ਫੀਵਰ ਹੈ ਜੋ 5-7 ਦਿਨਾਂ ਦੇ ਵਿੱਚ ਠੀਕ ਹੋ ਰਿਹਾ।
ਸਰ, ਤੁਸੀਂ ਕਹਿ ਰਹੇ ਹੋ ਵੀ ਇਹ ਨਾਰਮਲ ਹੈ, ਫਿਰ ਨਾਰਮਲ ਹੋਣ ਦੇ ਬਾਵਜੂਦ ਵੀ ਤੁਹਾਡੀ ਕਿਸੇ ਵੀ ਟੀਮ ਕੋਲੇ ਕੋਈ ਮੈਡੀਸਨ ਨਹੀਂ ਹੁੰਦੀ ਵੀ ਉਹਨੂੰ ਨਾਰਮਲ ਤੌਰ ਤੇ ਤਾਂ ਆਪਾਂ ਇੱਕ ਪੈਰਾਸੀਟਾਮੋਲ ਜਾਂ ਕੋਈ ਹੋਰ ਦੇ ਸਕਦੇ ਹਾਂ ਫਿਰ ਨਾ, ਜਦੋਂ ਕਿ ਉਹ ਉੱਥੇ ਕੋਈ ਵੀ ਮੈਡੀਸਨ ਦੀ ਪ੍ਰੋਬਲਮ ਉਹ ਨਹੀਂ ਹੈ।
ਦੇਖੋ ਜੀ, ਗੱਲ ਮੈਂ ਇਹਦੀ ਪੁਆਇੰਟ ਦਾ ਤੁਹਾਡਾ, ਦੇਖੋ ਪਤਾ ਕੀ ਪ੍ਰੋਬਲਮ ਹੈ, ਹੁਣ ਉਹ ਅਗਰ ਮੈਡੀਸਨ ਦੇ ਦੇਣਗੇ, ਬਾਈ ਚਾਂਸ ਕਿਸੇ ਮਰੀਜ਼ ਨੂੰ ਕੋਈ ਦਿੱਕਤ ਆ ਗਈ, ਉਹਨਾਂ ਦੇ ਵਿੱਚ ਮੈਡੀਸਨ ਸਪੈਸ਼ਲਿਸਟ ਜਾਂ ਡਾਕਟਰ ਕੋਈ ਨਹੀਂ ਹੈ, ਉਹ ਡਾਕਟਰੀ ਆਬਜ਼ਰਵੇਸ਼ਨ ਤੋਂ ਬਿਨਾਂ ਨਹੀਂ ਦੇ ਸਕਦੇ।
ਜੀ ਜੀ ਸਰ, ਇੱਕ ਪਾਸੇ ਤਾਂ ਆਪਾਂ
ਇਹਦੇ ਵਿੱਚ ਦੇਖੋ
ਫਿਰ ਸਰ ਇਹ ਟੀਮਾਂ ਭੇਜਣ ਦਾ ਫਾਇਦਾ ਨਹੀਂ ਹੋਇਆ ਜੀ ਕੋਈ?
ਨਾਰਮਲ ਕਹਿ ਰਹੇ ਹਾਂ ਇਹਨੂੰ।
ਸਿਵਲ ਹਸਪੀਟਲ ਹੈ, ਦੋ ਆਮ ਕਲੀਨਿਕ ਹੈਗੇ ਨੇ, ਉੱਥੇ ਪਹੁੰਚੋ, ਉੱਥੇ ਨਾਲ ਦੀ ਨਾਲ ਡਾਕਟਰ ਨੇ। ਦੂਸਰਾ ਅਸੀਂ ਕੈਂਪ ਲਗਾਉਣ ਲੱਗੇ ਹਾਂ, ਡਾਕਟਰਸ ਆਉਣਗੇ, ਉਹ ਕੈਂਪ ਲਾਉਣਗੇ, ਉਹ ਜਨਰਲ ਇਹੀ ਮੈਡੀਸਨ ਦੇ
ਸਰ ਫਿਰ ਤਾਂ ਇਹ ਟੀਮਾਂ ਭੇਜਣ ਦਾ ਫਾਇਦਾ ਨਹੀਂ ਹੋਇਆ ਜੀ ਕੋਈ?
ਇਹ ਟੀਮਾਂ ਭੇਜਣੀਆਂ ਜੀ ਤਾਂ ਕਿ ਇਹ ਲਾਰਵਾ ਜਿਹੜਾ ਹੈ ਕੰਟਰੋਲ ਆਵੇ, ਅੱਗੇ ਨਾ ਵਧਣ ਤੇ ਸਰਵੇ ਹੋਵੇ ਕਿੰਨਾ ਕੇਸਿਸ ਹੈ, ਕਿੰਨਾ ਆਪਾਂ ਡਿਪਿਊਟ ਕਰੀਏ, ਕੀ ਚੀਜ਼ ਕਰੀਏ।
ਸਰ 15/9 ਨੂੰ ਤੁਸੀਂ ਇੱਕ ਲੈਟਰ ਕੱਢਦੇ ਹੋ ਪ੍ਰਾਈਵੇਟ ਲੈਬੋਰਟਰੀ ਦੇ ਰਿਲੇਟਡ, ਉਹ ਅੱਜ ਤੱਕ ਇੰਪਲੀਮੈਂਟ ਨਹੀਂ ਹੋਇਆ, ਕਾਗਜ਼ਾਂ 'ਚ ਹੀ ਰਹਿ ਗਈ ਗੱਲ। ਕਿਸੇ ਲੈਬੋਰਟਰੀ ਨੇ ਰੇਟ ਲਿਸਟ ਨਹੀਂ ਲਈ ਤੇ ਲੁੱਟ ਮਚਾ ਰੱਖੀ ਹੈ। ਪ੍ਰਾਈਵੇਟ ਹਸਪੀਟਲ ਬਾਹਰੋਂ ਟੈਸਟ ਕਰਾ ਕੇ ਜਾਂਦਾ, ਉਹ ਨਹੀਂ ਰਿਪੋਰਟ ਮੰਨ ਰਿਹਾ। ਤੁਹਾਡਾ ਡਿਪਾਰਟਮੈਂਟ ਕੀ ਕਰ ਰਿਹਾ ਉਹ 'ਤੇ?
ਦੇਖੋ ਜੀ, ਗੱਲ ਇਹ ਆ, ਅਸੀਂ ਹਦਾਇਤਾਂ ਜਾਰੀ ਕਰ ਦਿੱਤੀਆਂ ਨੇ। ਅੱਜ ਰਿਪੀਟ ਤੌਰ ਤੇ ਬਾਰ-ਬਾਰ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ ਪ੍ਰਾਈਵੇਟ ਹਸਪੀਟਲਸ ਨੂੰ, ਲੈਬੋਰਟਰੀਜ਼ ਨੂੰ ਵੀ।
ਮੈਂ ਲੋਕਾਂ ਨੂੰ ਵੀ ਹਦਾਇਤ ਕਰਦਾ ਵੀ ਜੇ ਕੋਈ ਕਿਸ ਤਰ੍ਹਾਂ ਦਾ ਕੇਸ ਲੱਗਦਾ, ਕੋਈ ਪ੍ਰਾਈਵੇਟ ਹਸਪੀਟਲ ਜਾਂ ਗਾਈਡਲਾਈਨਸ ਨੂੰ ਫੋਲੋ ਨਹੀਂ ਕਰ ਰਿਹਾ ਜਾਂ ਕੋਈ ਪ੍ਰਾਈਵੇਟ ਲੈਬੋਰਟਰੀ ਵਾਲਾ ਨਹੀਂ ਫੋਲੋ ਕਰ ਰਿਹਾ, ਤਾਂ ਸਾਨੂੰ ਲਿਖਤੀ ਕੰਪਲੇਂਟ ਕਰਨ, ਅਸੀਂ ਕੰਪਲੇਂਟ ਕਰ
ਸਰ, ਹੈਲਪਲਾਈਨ ਨੰਬਰ ਜਾਰੀ ਕੀਤਾ ਜਾ ਸਕਦਾ? ਇੰਨੀ ਮਹਾਮਾਰੀ ਹੈ, ਕੋਈ ਹੈਲਪਲਾਈਨ ਨੰਬਰ ਦੇ ਦਿਓ ਵੀ ਉਹਤੇ ਫੋਨ ਕੀਤਾ ਜਾਵੇ ਵੀ ਲਿਖਤੀ
ਬਿਲਕੁਲ, ਇਸ ਬਾਰੇ ਅਸੀਂ ਉੱਚ ਅਧਿਕਾਰੀਆਂ ਨਾਲ ਗੱਲ ਕਰਦੇ ਹਾਂ ਜੀ, ਜੇ ਵੀ ਇਹ ਕੋਈ
ਸਰ, ਸੀਐਮਓ ਸਾਹਿਬ ਤਾਂ ਮੰਨ ਹੀ ਨਹੀਂ ਰਹੇ ਵੀ ਕੋਈ ਬਿਮਾਰੀ ਹੈ।
ਸ਼ਿਕਾਇਤ ਦਾ ਟਾਈਮ ਲੱਗ। ਹਾਂ
ਉਹ ਤਾਂ ਕਹਿ ਰਹੇ ਕਿ ਕੋਈ ਕਿਸੇ ਤਰ੍ਹਾਂ ਦਾ ਕੋਈ ਗੱਲ ਹੈ ਬਾਤ ਹੈ ਹੀ ਨਹੀਂ, ਜਦਕਿ 70% ਲੋਕ ਇੱਥੇ, ਤੁਹਾਨੂੰ ਪਤਾ ਹੀ, ਤੁਸੀਂ ਆਪ ਕਹਿ ਰਹੇ ਹੋ ਹੁਣ।
ਨਹੀਂ ਬੁਖਾਰ ਬਿਮਾਰੀ ਹੈ ਜੀ। ਦੇਖੋ, ਉਹਨਾਂ ਦੀ ਫਰਕ ਆ ਚੀਜ਼ ਦਾ। ਉਹਨਾਂ ਦਾ ਇਹ ਕਹਿਣਾ ਸੀ ਵੀ ਐਲਾਈਜ਼ਾ ਪੋਜ਼ਿਟਿਵ ਕੇਸ ਨਹੀਂ ਆਇਆ, ਫੀਵਰ ਆਇਆ ਹੈ, ਫੀਵਰ।
ਨਹੀਂ, ਬਿਮਾਰੀ ਪਤਾ ਮੈਂ ਉਹ ਠੀਕ ਹੈ, ਹਾਂ।
ਹਾਂ,
ਨਹੀਂ ਤੁਹਾਡੀ, ਹਾਂਜੀ ਮੈਮ।
ਮੈਡਮ ਉਪਾਸਨਾ
ਅੱਜ ਤੁਸੀਂ ਮੈਡਮ ਇਹ ਟੀਮਾਂ ਹੁਣ ਇਹ ਤੁਸੀਂ ਆਏ ਹੋ ਸਪੈਸ਼ਲ ਅੱਜ SUNAM ਦੇ ਵਿੱਚ, ਤੁਸੀਂ ਟੀਮਾਂ ਕੀ ਕਰੋਗੇ ਹੁਣ? ਕੀ ਲੋਕਾਂ ਨੂੰ ਸਿਹਤ ਸੁਵਿਧਾਵਾਂ ਦੇਵੋਗੇ? ਘਰ ਘਰ ਜਾ ਕੇ ਦਵਾਈ ਦਵੋਗੇ? ਇਕੱਲਾ ਸਰਵੇ ਹੀ ਚੱਲਦਾ ਰਹੇਗਾ?
ਸਰ, ਮੈਂ myself Doctor Upasana, I am working as epidemiologist. ਸਾਡਾ ਜਿਹੜਾ ਕੰਮ ਹੈ, ਜਿਵੇਂ ਹੁਣ ਸਰ ਨੇ ਪਹਿਲਾਂ ਤੁਹਾਨੂੰ ਦੱਸਿਆ ਕਿ ਜਿਹੜਾ ਆਪਣੀ ਰੇਨਸ ਇਸ ਵਾਰ ਅਰਲੀ ਹੋ ਗਈਆਂ, ਉਹਦੇ ਕਰਕੇ ਜਿਹੜੀ ਪਾਣੀ ਦੀ ਕਲੈਕਸ਼ਨ ਜ਼ਿਆਦਾ ਹੋ ਗਈ, ਤਾਂ ਮੱਛਰ ਹੈ, ਤਾਂ ਆਪਾਂ ਉਹਨੂੰ ਕੰਟਰੋਲ ਕਰਾਂਗੇ ਤਾਂ ਵਿਦਇਨ ਜਿਹੜੀ ਡਿਜ਼ੀਜ਼ ਹੈ ਇਹ ਵੀ ਕੰਟਰੋਲ ਹੋ ਜਾਏਗੀ ਆਪਣਾ। 10 to 15 days ਲੱਗਣਗੇ ਸਾਨੂੰ ਕੰਮ ਕਰਨ ਲਈ। ਇਹਦੇ ਵਿੱਚ ਇਕੱਲਾ ਸਰਵੇ ਨਹੀਂ ਹੈ, ਆਪਾਂ ਜਿਵੇਂ ਹੁਣ ਇੱਕ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਕਿ ਕੈਂਪਸ ਲਗਾ ਰਹੇ ਹਾਂ, ਸਿਰਫ ਇੱਕ ਪਲੈਨਿੰਗ ਦਾ ਹੀ ਪਲਾਨ ਹੈ, ਪਲੈਨਿੰਗ ਹੈ ਕਿ ਆਪਾਂ ਜਿਹੜੀਆਂ ਟੀਮਸ ਹੈ ਪਹਿਲਾਂ ਉਹਨਾਂ ਦਾ ਸਰਵੇ ਹੋ ਗਿਆ, ਫੀਵਰ ਕੇਸਿਸ ਹੈ, ਉਸ ਹਿਸਾਬ ਨਾਲ ਅੱਜ ਅਸੀਂ ਸਾਰਾ ਮਾਈਕਰੋ ਪਲਾਨ ਬਣਾ ਲਾਂਗੇ, ਕਿਹੜੇ ਕਿਹੜੇ ਵਾਰਡ ਵਿੱਚ ਕਿਸ ਤਰ੍ਹਾਂ ਜਿਹੜਾ ਆਪਾਂ ਡਾਕਟਰ ਦੀਆਂ ਟੀਮਸ ਡਿਪਿਊਟ ਕਰਨੀ ਹੈ ਅਤੇ ਅੱਗੇ ਉਹਦਾ ਰੂਟ ਮੈਪ ਕੀ ਬਣਾਉਣਾ ਅਤੇ ਉੱਥੋਂ ਦੀ ਸੈਂਪਲਸ ਕਲੈਕਟ ਕਰਵਾ ਕੇ ਅਸੀਂ ਅੱਗੇ SSH Sangrur ਭੇਜਣੇ ਹੈ।
ਸਰ, ਜਿਹੜੀ ਮੈਡਮ ਜਿਹੜੀ ਨਾ ਇਹ ਦਵਾਈ ਦੀ ਸਪਰੇਅ ਕਰਾ ਰਹੇ ਹਾਂ ਆਪਾਂ ਪਾਣੀ 'ਚ ਪਾ ਕੇ, ਇਹ ਕੀ ਸਪਰੇਅ ਦਾ ਨਾਮ ਹੈਗਾ?
ਹਾਂਜੀ।
ਕਿਉਂਕਿ ਆਮ ਪਬਲਿਕ ਨੂੰ ਵੀ ਪਤਾ ਲੱਗੇ, ਆਪਣੇ ਘਰ 'ਚ ਆਪ ਕਰ ਸਕੀਏ, ਕਿਉਂਕਿ ਜ਼ਿਮੀਂਦਾਰ ਲੋਕ ਬਹੁਤ ਜ਼ਿਆਦਾ ਕਰ ਸਕਦੇ ਨੇ, ਹੋਰ ਵੀ ਦਵਾਈਆਂ ਕਰਦੇ ਨੇ, ਸਪਰੇਆਂ ਇਹਨਾਂ ਦੀਆਂ ਵੀ ਕਰ ਸਕਦੇ ਨੇ।
ਸਰ, ਆਪਣੇ ਕੋਲ ਜਿਹੜਾ ਮੱਛਰ ਨੂੰ ਕੰਟਰੋਲ ਕਰਨ ਦੇ ਦੋ ਹੀ ਜਿਹੜੇ ਹੁੰਦੇ ਆ ਮੇਨਲੀ, ਇੱਕ ਹੁੰਦੀ ਆਪਣੇ ਕੋਲ ਲਾਰਵੀਸਾਈਡ, ਇੱਕ ਹੁੰਦੀ ਆਪਣੇ ਕੋਲ ਇਨਸੈਕਟੀਸਾਈਡ। ਲਾਰਵੀਸਾਈਡ ਕੀ ਹੁੰਦੀ? ਜਿਵੇਂ ਆਪਾਂ ਨੂੰ ਪਤਾ ਕਿ ਮੋਸਕੀਟੋ ਦੀਆਂ ਚਾਰ ਸਟੇਜਿਸ ਹੁੰਦੀਆਂ, ਐਗ, ਲਾਰਵਾ, ਪਿਊਪਾ ਅਤੇ ਐਡਲਟ। ਇਹਦੇ ਵਿੱਚ ਆਪਾਂ ਜਿਹੜਾ ਲਾਰਵਾ ਅਤੇ ਇਨਸੈਕਟ ਨੂੰ ਕਵਰ ਅਪ ਕਰ ਦਈਏ ਤਾਂ ਆਪਣੀ ਡਿਜ਼ੀਜ਼ ਕੰਟਰੋਲ ਵਿੱਚ ਆ ਜਾਂਦੀ ਹੈ। ਜਿਵੇਂ ਲਾਰਵਾ 'ਤੇ ਐਕਟ ਕਰਨ ਲਈ ਲਾਰਵੀਸਾਈਡ ਦਵਾਈ ਹੁੰਦੀ ਹੈ, ਆਪਣੇ ਕੋਲ ਟੈਮੀਫੋਸ ਦਵਾਈ ਹੈ ਅਤੇ ਆਪਣੇ ਕੋਲ ਐਡੀਕੁਏਟ ਕੁਆਂਟਿਟੀ ਵਿੱਚ ਮੈਡੀਸਨ ਹੈਗੀ ਹੈ। ਅਸੀਂ ਲੌਂਗੋਵਾਲ ਤੋਂ, ਸ਼ੇਰਪੁਰ ਤੋਂ, ਭਵਾਨੀਗੜ੍ਹ ਤੋਂ ਵੀ ਟੀਮਸ ਬੁਲਾ ਕੇ ਬਰੀਡਿੰਗ ਚੈੱਕਰ ਇੱਥੇ ਲਗਾਏ ਹੈ। ਜਿੱਥੇ ਪਾਣੀ ਖੜ੍ਹਾ ਹੁੰਦਾ, ਜੇ ਲਾਰਵਾ ਉੱਥੇ ਮਿਲਦਾ ਤਾਂ ਲਾਰਵੀਸਾਈਡ ਉਸੇ 'ਤੇ ਪਾ ਦਿੱਤੀ ਜਾਵੇ ਉਸੇ ਸਮੇਂ, ਤਾਂ ਲਾਰਵਾ ਉੱਥੇ ਹੀ ਮਰ ਜਾਂਦਾ ਅਤੇ ਉਹਨੂੰ ਅਗਲੀ ਸਟੇਜਿਸ ਵਿੱਚ ਨਹੀਂ ਪਹੁੰਚ ਪਾਉਂਦਾ।
ਮੈਡਮ, ਤੁਸੀਂ ਗੱਲ ਕੀਤੀ ਵੀ ਇਹਦਾ ਸਰਵੇ ਕਰਾ ਰਹੇ ਹਾਂ, 20 10 ਅਕਤੂਬਰ ਤੱਕ ਸਰਵੇ ਹੋਣਾ ਹੈ ਜੀ, ਉਸ ਤੋਂ ਬਾਅਦ ਕੀ ਇਲਾਜ ਸ਼ੁਰੂ ਹੋਏਗਾ?
ਮੈਡਮ,
ਨਹੀਂ, ਅੱਜ ਤੋਂ ਹੀ ਜਿਹੜੇ ਡਾਕਟਰ ਮੈਡੀਸਨ ਦੇ ਇੱਥੇ ਲਗਾ ਦਿੱਤੇ, ਪੀਡੀਆਟ੍ਰੀਸ਼ੀਅਨ ਆ ਜਾਣਗੇ ਅਤੇ ਡਾਕਟਰ ਦੀ ਟੀਮ ਜਿਹੜੀਆਂ ਐਮਸੀ ਨਾਲ ਵੀ ਹੋਪਫੁਲੀ ਮੀਟਿੰਗ ਹੋ ਜਾਂਦੀ ਹੈ, ਤਾਂ ਵਾਰਡ ਵਿੱਚ ਆਪਾਂ ਉੱਥੇ ਕੈਂਪ ਲਗਾ ਕੇ ਸਾਰੇ ਅੱਜ ਤੋਂ ਹੀ ਸਟਾਰਟ ਕਰਨਾ।
ਤੁਸੀਂ ਚਲੋ ਕਰ ਰਹੇ ਹੋ, 15 ਦਿਨਾਂ ਦੇ 15 ਦਿਨ ਲੱਗੀ ਲਾਰਵਾ ਖਤਮ ਕਰਨ ਵਾਸਤੇ ਜਾਂ ਸਪਰੇਅ ਕਰਨ ਵਾਸਤੇ 2 ਮਹੀਨੇ ਹੋ ਗਏ, ਉਸ ਤੋਂ ਪਹਿਲਾਂ 15 ਦਿਨ ਲਗਾਏ ਜਾ ਸਕਦੇ ਸੀ।
ਹਾਂਜੀ
ਸਿਹਤ ਵਿਭਾਗ ਦੀ ਟੀਮ ਨੂੰ ਪਤਾ ਹੋਣਾ ਚਾਹੀਦਾ। ਤੁਸੀਂ ਕਹਿ ਰਹੇ ਹੋ ਵੀ ਹੜ੍ਹਾਂ ਕਾਰਨ ਮੱਛਰ ਪੈਦਾ ਹੋ ਰਹੇ, ਤਾਂ ਅੱਜ ਪਤਾ ਲੱਗ ਰਿਹਾ ਵੀ ਮੱਛਰ ਪੈਦਾ ਹੋ ਗਏ।
ਸਰ, ਆਪਣੀਆਂ ਟੀਮਾਂ
ਉਹ ਉਦੋਂ ਵੀ ਜਦੋਂ ਫਲੱਡ ਜਦੋਂ ਖਤਮ ਹੋ ਗਏ ਉਦੋਂ ਸਾਰਾ ਕੁਝ ਕਰਨਾ ਸੀ।
ਨਾਲੇ ਸੁਨਾਮ 'ਚ ਤਾਂ ਫਲੱਡ ਹੀ ਨਹੀਂ ਆਏ ਜੀ।
ਅੱਜ ਤੁਸੀਂ ਇਹ ਗੱਲ ਕਹਿ ਰਹੇ ਹੋ ਵੀ 15 ਦਿਨ ਲੱਗਣਗੇ ਜੀ ਸਾਰਾ ਮੱਛਰ ਭਜਾਉਣ ਵਾਸਤੇ, ਲਾਰਵਾ ਖਤਮ ਕਰਨ ਵਾਸਤੇ, ਤਾਂ 2-3 ਮਹੀਨੇ ਤਾਂ ਹੋ ਗਏ ਜੀ।
14, 15, 15 ਦਿਨ ਸਰ, ਮੇਰੀ ਗੱਲ ਸਪੈਸ਼ਲ ਜਿਹੜੀ ਹੈਲਥ ਕੈਂਪੇਨ ਹੈ 14 ਤੋਂ ਸ਼ੁਰੂ ਹੋਈ ਹੈ, 14, 15, 16।
ਹਾਂਜੀ,
ਆਪਣਾ ਇੱਕ ਵਾਰ ਜਿਹੜੀ ਆਸ਼ਾ ਵਰਕਰ ਦੁਆਰਾ ਸਰਵੇ ਪਹਿਲਾਂ ਵੀ ਕੀਤਾ ਜਾ ਚੁੱਕਿਆ। ਚਾਰ ਬਰੀਡਿੰਗ ਚੈੱਕਰ SUNAM ਵਿੱਚ ਹੈਗੇ ਆ, ਉਹ ਵੀ ਡੇਲੀ ਡੋਰ ਟੂ ਡੋਰ ਜਿਹੜੀਆਂ ਐਕਟੀਵਿਟੀਜ਼ ਕਰਦੇ ਆ, ਉਹਦੇ ਵਿੱਚ ਜਿਹੜੀਆਂ ਨਹੀਂ ਮੇਲ ਵਰਕਰ ਤੇ ਬਰੀਡਿੰਗ ਚੈੱਕਰ ਦਾ ਜਿਹੜਾ ਹੈ ਨਾ
ਨਹੀਂ ਪਹਿਲਾਂ ਕੋਈ ਆਸ਼ਾ ਵਰਕਰ ਨਹੀਂ ਦੇਖੀ ਜੀ ਕਿ ਤੁਸੀਂ ਸਾਰੇ ਨਹੀਂ, ਇਹ ਗਲਤ ਕਹਿ ਰਹੇ ਹੋ, ਕੋਈ ਟੀਮ ਨਹੀਂ ਆਈ ਆ, ਹੁਣ ਟੀਮਾਂ ਗਈਆਂ ਨੇ, ਸਿਰਫ ਨੋਟ ਕਰਕੇ ਆਉਂਦੀਆਂ।
ਮੈਡਮ, ਇਹ ਵੀ ਕੱਲ੍ਹ ਦਾ ਰੌਲਾ ਪਿਆ ਵੀ ਜਿਹੜੀਆਂ ਟੀਮਾਂ ਰਵਾਨਾ ਕੀਤੀਆਂ ਉਹ ਪ੍ਰੋਪਰ ਡਿਊਟੀ ਨਹੀਂ ਕਰ ਰਹੀਆਂ, ਤਾਂ ਹੀ ਸ਼ਾਇਦ ਲੱਗਦਾ ਤੁਸੀਂ ਵੀ ਤਾਂ ਹੀ ਆਏ ਹੋ, ਕਿਉਂਕਿ ਇਹ ਪ੍ਰੋਪਰ ਕੰਮ ਨਹੀਂ ਹੋ ਰਿਹਾ।
ਸਰ, ਪ੍ਰੋਪਰ ਟੀਮਾਂ ਵੱਲ ਸਰ ਜਿਹੜੀਆਂ ਟੀਮਸ ਵੱਲੋਂ ਕੀਤਾ ਜਾ ਰਿਹਾ।
ਜਿਹੜੀ ਬਿਮਾਰੀ ਫੈਲ ਰਹੀ ਉਹਦਾ ਪ੍ਰੋਪਰ ਕੰਮ ਨਹੀਂ ਹੋ ਰਿਹਾ।
ਇਹ ਹੁੰਦਾ ਕਿ ਜਿਵੇਂ ਸਟਾਰਟਿੰਗ ਵਿੱਚ ਕੋਈ ਵੀ, ਜਿਵੇਂ ਆਪਣੇ ਕੋਲ ਕੋਵਿਡ ਵੀ ਆਇਆ, ਤਾਂ ਥੋੜ੍ਹੀ ਜਦੋਂ ਵੀ ਕੋਈ ਚੀਜ਼ ਸਟਾਰਟ ਹੁੰਦੀ ਹੈ ਤਾਂ ਥੋੜ੍ਹੀ ਬਹੁਤ ਜਿਹੜਾ ਆਪਾਂ ਨੂੰ ਕਵਰ ਅਪ ਕਰਨ ਲਈ ਟਾਈਮ ਲੱਗਦਾ ਹੈ। ਟੀਮਸ ਹੁਣ ਅੱਜ ਅਸੀਂ ਤਾਂ ਹੀ ਦੁਬਾਰਾ ਆਏ ਕਿ ਇਹਨਾਂ ਦੀ ਮਾਈਕਰੋ ਪਲੈਨਿੰਗ ਟੀਮਸ ਇਨਕਰੀਜ਼ ਕਰਕੇ, ਡਾਕਟਰ ਦੇ ਕੈਂਪ ਲਗਾ ਕੇ ਆਪਾਂ ਇਸ ਨੂੰ ਕਵਰ ਅਪ ਕਰ
ਮੈਡਮ, ਇੱਕ ਤੁਸੀਂ ਇਹ ਅਲਾਊਡ ਕਰ ਸਕਦੇ ਹੋ ਵੀ ਜਿਹੜੇ ਵੀ ਕਸਟਮਰ ਜਾਂ ਪਬਲਿਕ ਹੈਗੀ ਕਿ ਇਹ ਸਪਰੇਅ ਕਰ ਸਕਦੇ ਨੇ ਆਪ?
ਸਰ, ਇਹ ਅਸੀਂ ਤਾਂ ਨਹੀਂ ਰਿਕਮੈਂਡ ਕਰਦੇ, ਉਹ ਆਪਣੇ ਘਰਾਂ ਵਿੱਚ ਹੀ ਕਰ ਸਕਦੇ ਹਾਂ।
ਫਿਰ ਉਹਨਾਂ ਨੂੰ
ਜਿਵੇਂ ਗੁੱਡ ਨਾਈਟ ਜਿਹੜੀਆਂ ਸਪਰੇਅ ਆਉਂਦੀਆਂ ਮੋਸਕੀਟੋ ਰਿਪੈਲਿੰਗ, ਉਹ ਆਪਣੇ ਆਪ ਆਪਣੇ ਘਰਾਂ ਵਿੱਚ ਕਰ ਲੈਣਾ ਬੈਟਰ ਹੈ। ਜਿਹੜੀਆਂ ਮੋਸਕੀਟੋ ਕੋਇਲਸ ਹੈ ਉਹ ਲਗਾ ਕੇ ਰੱਖਣ, ਮੋਸਕੀਟੋ ਰਿਪੈਲੈਂਟ ਕਰੀਮਸ ਹੈ ਉਹ ਲਗਾ ਕੇ।
ਤੁਸੀਂ ਕੀ ਰਿਕਮੈਂਡ ਕਰਦੇ ਹੋ ਕਿ ਕੀ ਕਰ ਸਕਦੇ ਹੋ?
ਜਿਹੜੀਆਂ ਨਾਰਮਲੀ ਜਿਹੜੀ ਗੁੱਡ ਨਾਈਟ ਆਉਂਦੀ ਹੈ ਸਰ, ਇਹੀ ਕੰਮ ਤਾਂ ਇਹੀ ਹੈ ਕਿਉਂਕਿ ਜਿਹੜੇ ਬਾਕੀ ਤਾਂ ਟੈਕਨੀਕਲ ਨਹੀਂ ਕਰਨਗੇ।
ਨਹੀਂ, ਇਹ ਸਪਰੇਅ ਨਹੀਂ, ਪਾਣੀ ਤੇ ਤਾਂ ਇਹ ਹੁੰਦੀ ਹੈ ਨਾ ਜੀ ਮੈਡਮ।
ਮੈਡਮ, ਹੁਣ
ਤੇ ਸਪਰੇਅ ਹੁੰਦੀ ਉਹ ਅਲਾਊਡ ਹੋਣਾ।
ਟੈਕਨੀਕਲ।
ਅੱਖ ਦੇ ਵਿੱਚ ਆਪਾਂ ਕੀ ਸਮਝੀਏ? ਤੁਸੀਂ ਕਹਿੰਦੇ ਵਾਇਰਲ ਬੁਖਾਰ ਜੀ, ਇਹ ਕਿਹੜੀ ਬਿਮਾਰੀ ਜੀ ਪਤਾ ਲੱਗਣਾ ਲੋਕਾਂ ਨੂੰ ਤੱਕ ਕਲੀਅਰ ਨਹੀਂ। ਤੁਸੀਂ ਕਹਿੰਦੇ ਚਿਕਨਗੁਨੀਆ ਨਹੀਂ ਹੈਗਾ, ਇਹ ਕਿਉਂ ਹੱਥ ਪੈਰ ਦੁਖ ਰਹੇ ਨੇ ਜੀ? ਤੁਸੀਂ ਤਾਂ ਸਾਰੇ ਡਾਕਟਰ ਮਾਹਿਰ ਹੋ।
ਸਰ ਦੇਖੋ, ਜੋ ਸਰ ਨੇ ਦੱਸਿਆ ਕਿ ਵਾਇਰਲ ਫੀਵਰ ਹੀ ਲੱਗ, ਕਿਉਂਕਿ ਜਿੰਨੇ ਕੇਸਿਸ ਆਉਂਦੇ ਆ ਫਿਰ ਆਪਣੇ ਕੋਲ ਸੀਰੋਲੋਜੀ ਪੋਜ਼ੀਟਿਵ, WHO ਦੀਆਂ ਜਿਹੜੀਆਂ ਗਾਈਡਲਾਈਨਸ ਹੈ, ਜਦ ਤੱਕ ਸੀਰੋਲੋਜੀ ਪੋਜ਼ੀਟਿਵ ਨਹੀਂ ਆਉਂਦਾ ਉਦੋਂ ਤੱਕ ਆਪਾਂ ਇਹਨੂੰ ਕਨਫਰਮ ਕੇਸ ਨਹੀਂ ਮੰਨ ਸਕਦੇ। ਆਪਣੇ ਕੋਲ ਹੁਣ 800 ਦੇ ਅਰਾਊਂਡ ਡੇਂਗੀ ਚਿਕਨਗੁਨੀਆ ਦੇ ਟੈਸਟ ਜਿਹੜੇ ਆ SSH lab Sangrur.